ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੰਬੀ ਦੌੜ ਲਾਉਣ ਦੇ ਲਈ ਸਵੇਰੇ ਤਿਆ- ਤਿਆਰ ਹੋ ਕੇ ਪਹਿਲਾਂ ਕੱਚੇ ਕੱਚੇ ਰਸਤੇ, ਛੱਬੀ ਵਾਲਾ ਪੁਲ ਇੱਧਰ ਵੱਜਦਾ ਸਾਡੇ, ਤੇ ਉੱਥੇ ਪਹੁੰਚੇ ਤੇ ਉਸ ਤੋਂ ਬਾਅਦ ਅਸੀਂ ਲੰਬੀ ਦੌੜ ਲਾਉਣ ਦੇ ਲਈ ਤਿਆਰੀ ਖਿੱਚੀ। ਇੱਧਰ ਨਾਗਪੁਰ ਵਾਲਾ ਇੱਕ ਰੋਡ ਵੱਜਦਾ ਵਾ ਤੇ ਸਾਰਿਆਂ ਨੂੰ ਬੜਾ ਉਤਸ਼ਾਹ ਸੀ, ਬਹੁਤ ਬੱਚਿਆਂ ਨੇ, ਕਿਉਂਕਿ ਇਹ ਕਈ ਦਿਨਾਂ ਤੋਂ ਅਸੀਂ ਵਿਚਾਰ ਕਰ ਰਹੇ ਸੀ ਕਿ ਐਤਵਾਰ ਵਾਲਾ ਜਿਹੜਾ ਦਿਨ ਆ ਉਦੋਂ ਲੰਮੀ ਦੌੜ ਲਾਈ ਜਾਵੇ ਤਾਂ ਕਿ ਜਿਹੜਾ ਆਪਣਾ ਸਾਹ ਵਾ ਉਹ ਵੀ ਪੱਕੇ। ਤੇ ਬੱਚਿਆਂ ਨੇ ਸਾਢੇ ਛੇ, ਅਸੀਂ ਛੇ ਵਜੇ ਦਾ ਜਿਹੜਾ ਸਮਾਂ ਰੱਖਿਆ ਸੀਗਾ ਤੇ ਪੰਜ ਪੰਜਾਹ ਤੇ ਹੀ, ਅ, ਸਾਡੇ ਜਿਹੜਾ ਘਰ ਦਾ ਗੇਟ ਆ ਉਹ ਆ ਖੜਕਾਇਆ ਵੀ ਆ ਜਾਓ ਚੱਲੀਏ। ਤੇ ਇਹਨਾਂ ਚੀਜ਼ਾਂ ਨੂੰ ਵੇਖ ਕੇ ਬੜੀ ਖੁਸ਼ੀ ਹੁੰਦੀ ਆ। ਸੋ ਨਾਲ ਦਾਸ ਨੇ ਵੀ ਫਿਰ ਹਾਜ਼ਰੀ ਭਰੀ ਪੂਰੀ। ਤੇ ਨਾਲ ਵਿਚਾਰਾਂ ਕਰਦਿਆਂ ਅਸੀਂ ਇਹ ਵੀ ਇੱਕ ਵਿਚਾਰ ਕੀਤੀ ਅੱਜ ਕਿ ਜਿੰਨੇ ਵੀ ਲੋਕ ਲੰਘ ਰਹੇ ਸੀਗੇ, ਸਾਰੇ ਦੇਖ ਰਹੇ ਸੀ ਕਿ ਇਹ ਅ, ਵਧੀਆ, ਕੁਝ ਉਹਨਾਂ ਦੇ ਚਿਹਰਿਆਂ ਤੋਂ ਜਿਹੜਾ ਚੰਗਾ ਜਿਹੜਾ ਮਹਿਸੂਸ ਹੋ ਰਿਹਾ ਸੀਗਾ ਤੇ ਕੁਝ ਜਿਹੜੇ ਲੋਕ ਆ ਉਹ ਸ਼ਾਇਦ ਮਨ ਹੀ ਮਨ ਹੀ ਸੋਚਦੇ ਹੋਣੇ ਆ ਵੀ ਇਹ ਨਵੇਂ ਕੀ ਰੂਪ ਚੱਲ ਰਿਹਾ ਵਾ। ਪਰ ਅਸੀਂ ਆਪਣੀ ਜਿਹੜੀ ਇਹ ਦੌੜ ਆ ਇਹ ਜਾਰੀ ਰੱਖੀ ਕਿਉਂਕਿ ਅਸੀਂ ਬਹੁਤ ਦੂਰ ਜਾਣਾ ਸੀ। ਲੋਕ ਲੰਘ ਰਹੇ ਨੇ ਦੇਖ ਦੇਖ ਕੇ ਵੀ ਇਹ ਕੀ ਕਰ ਰਹੇ ਨੇ ਪਿੰਡ ਦੇ ਬੱਚੇ। ਤੇ ਤਕਰੀਬਨ ਇੱਧਰ ਸੂਆ ਪੈਂਦਾ ਵਾ ਨਾਗਪੁਰ ਨੂੰ ਜਾਂਦਿਆਂ, ਅਸੀਂ ਉੱਥੋਂ ਤੱਕ ਦੌੜ ਲਾਉਣ ਦੀ ਇਹ ਮੈਂ ਖਿੱਚ ਕੇ ਦੌੜ ਲਾਈ ਤੇ ਸੂਏ ਤੱਕ ਤਕਰੀਬਨ ਪੰਜ ਕਿਲੋਮੀਟਰ ਦਾ ਜਿਹੜਾ ਰਸਤਾ ਵਾ ਉਹ ਬਣ ਜਾਂਦਾ ਵਾ। ਤੇ ਛੋਟੇ ਛੋਟੇ ਬੱਚਿਆਂ ਨੇ ਇਹ ਅਸੀਂ ਫਿਰ ਪਹੁੰਚ ਕੇ ਸੂਏ ਤੋਂ ਵਾਪਸੀ ਦੀ, ਅ, ਬੱਚੇ ਥੱਕ ਗਏ ਸੀ, ਫਿਰ ਦਾਸ ਨੇ ਚਾਰ ਜਣਿਆਂ ਨੂੰ ਚੜ੍ਹਾਇਆ ਸਾਈਕਲ ਤੇ। ਤੇ ਰਸਤੇ 'ਚ ਆਉਂਦਿਆਂ ਇੱਕ ਇਹ ਗੋਹ ਮਰੀ ਹੋਈ ਸੀ ਤੇ ਸੋਚਿਆ ਨਾਲ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਵੇ। ਅਸੀਂ ਫਿਰ ਛੋਟਾ ਜਿਹਾ ਟੋਆ ਪੱਟ ਕੇ ਉੱਪਰ ਕੱਪੜਾ ਪਿਆ ਸੀ ਉਹ ਪਾ ਕੇ ਤੇ ਜਿੰਨਾ ਕੁ ਸਾਡੇ ਕੋਲ ਹੋ ਸਕਿਆ ਸੀ ਇਹਨੂੰ ਜਿਹੜਾ ਨੱਪਿਆ। ਉਦੋਂ ਬਾਅਦ ਫਿਰ ਇੱਕ ਛਾਂ ਜਿੱਥੇ ਪਾਣੀ ਵੀ ਸੀਗਾ, ਨਾਲ ਅਸੀਂ ਪਾਣੀ ਸਾਰੇ ਬੱਚਿਆਂ ਨੇ ਪੀਤਾ, ਰੈਸਟ ਕੀਤੀ। ਤੇ ਫਿਰ ਸਭ ਤੋਂ ਪਹਿਲਾਂ ਦਾਸ ਦੇ ਪਰਿਵਾਰ ਵੱਲੋਂ ਅੱਜ ਜਿਹੜੇ ਕੇਲਿਆਂ ਦੀ ਸੇਵਾ ਵਾ ਉਹ ਵਰਤਾਈ ਗਈ। ਤੇ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਹੁੰਦਾ ਕਿਉਂਕਿ ਬੱਚਿਆਂ ਨੂੰ ਖਾਣ ਪੀਣ ਦਾ ਵੀ ਹੁੰਦਾ ਵਾ, ਸੋ ਉਹ ਵੀ ਉਹਨਾਂ ਨੂੰ ਮਿਲ ਗਿਆ। ਹਜੇ ਅਸੀਂ ਬੈਠੇ ਸੀ ਓਨੇ ਚਿਰ ਨੂੰ ਦਾਸ ਦੇ ਬਚਪਨ ਦਾ ਇੱਕ ਬੇਲੀ ਉਹਨੇ ਦੇਖ ਕੇ ਬੱਚਿਆਂ ਦੇ ਲਈ ਫਿਰ ਜਿਹੜੀ ਅੰਬ ਛਕਾਉਣ ਦੀ ਸੇਵਾ ਵਾ ਉਹ ਲਿਆ ਕੇ ਕੀਤੀ। ਫਿਰ ਸਾਰੇ ਬੱਚਿਆਂ ਨੇ ਅੰਬ ਛਕੇ। ਉਦੋਂ ਬਾਅਦ ਅਸੀਂ ਨਾਲ ਪੈਦਲ ਤੁਰਦੇ ਆਏ, ਨਾਲ ਜਾਪ ਕੀਤਾ।
ਫਿਰ ਇਸ ਤੋਂ ਬਾਅਦ ਅਸੀਂ ਰਸਤੇ ਦੇ ਵਿੱਚ ਇੱਕ ਦੋ ਜਗ੍ਹਾ ਆਰਾਮ ਵੀ ਕੀਤਾ, ਕਿਉਂਕਿ ਬੱਚੇ ਥੱਕ ਗਏ ਸੀ। ਫਿਰ ਅਸੀਂ ਫੌਜੀਆਂ ਵਾਂਗ ਪਰੇਡ ਵੀ ਕੀਤੀ। ਇਸ ਪ੍ਰਕਾਰ ਅਸੀਂ ਅੱਜ ਸੱਤ ਕਿਲੋਮੀਟਰ ਦੀ ਦੌੜ ਲਾਈ ਤੇ ਸੱਤ ਕਿਲੋਮੀਟਰ ਫਿਰ ਵਾਪਸ ਪੈਦਲ ਤੁਰ ਕੇ ਅਸੀਂ ਵਾਪਸ ਪਿੰਡ।